ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈਗੀ ਸੀ ਗੁਰਪੁਰਬ ਵਾਲੀ ਰਾਤ, ਬੱਚੇ ਸਾਡੇ ਸੋ ਗਏ ਨੇ ਤੇ ਆਪਾਂ ਰਾਤ ਨੂੰ ਅੱਠ ਵਜੇ ਚੱਲੇ ਸੀਗੇ ਗੁਰਦੁਆਰਾ ਸਾਹਿਬ, ਕਿਉਂਕਿ ਸਾਡੇ ਪਿੰਡ ਗੁਰਦੁਆਰਾ ਸਾਹਿਬ ਗੁਰਪੁਰਬ ਵਾਲੀ ਰਾਤ ਨੂੰ ਅੱਠ ਵਜੇ ਸੱਤ ਵਜੇ ਤੋਂ ਸਵੇਰ ਦੇ ਚਾਰ ਵਜੇ ਤੱਕ ਸਾਰੀ ਰਾਤ ਪ੍ਰੋਗਰਾਮ ਹੁੰਦਾ ਹੈ, ਸਾਰੀ ਰਾਤ ਕੀਰਤਨ ਹੁੰਦਾ ਹੈ। ਤੇ ਚਲੋ ਜੀ, ਆਪਾਂ ਚੱਲੇ ਹਾਂ ਹੁਣ, ਆ ਜਾਂਗੇ ਗਿਆਰਾਂ ਬਾਰਾਂ ਵਜੇ ਤੱਕ ਵਾਪਸ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਕਰੋ ਦਰਸ਼ਨ।
ਕਦੇ ਗੱਭਰੂ ਪਟਵਾਰੀ ਕਦੇ ਕੁਝ ਖਾ ਨਹੀਂ ਸਕਦੇ। ਇਸ ਤਰ੍ਹਾਂ ਇਹ ਜਿਹੜਾ ਮਹਿਕਮਾ ਹੈ ਪਟਵਾਰੀਆਂ ਦਾ, ਬਹੁਤ ਵੱਡਾ ਮਹਿਕਮਾ ਹੁੰਦਾ ਹੈ। ਸੋ ਮੈਂ ਤਾਂ ਕਲਿਆਣ ਵਾਲੀ ਬੰਦਨਾ ਕਰਦੇ ਨੇ ਗੁਰੂ ਨਾਨਕ ਦੇ ਪਾਤਸ਼ਾਹ ਨੂੰ, ਬੰਦਨਾ ਕੀਤੀਆਂ ਜਾਂਦੀਆਂ, ਨਮਸਕਾਰਾਂ ਕੀਤੀਆਂ ਜਾਂਦੀਆਂ ਨੇ, ਦੌਲਤਾਂ ਗਾਈ ਜਾਂਦੀ ਹੈ, ਜਿੰਨੇ ਵੀ ਆ ਕੇ ਦਰਸ਼ਨ ਕਰਦੇ ਆ। ਹੋਇਆ ਕਰਦਾ ਹੈ, ਦੂਸਰੇ ਨੂੰ ਰਾਜੇ ਦਾ ਸਮਾਂ ਜਿਹੜਾ ਹੈ ਉਹ ਖਾਣਾ ਨਹੀਂ ਚਾਹੀਦਾ। ਇਸ ਕਰਕੇ ਜਦੋਂ ਦੌਲਤਾਂ ਦਾਈ ਆਈ ਹੈ, ਉਹ ਦੱਸਦੀ ਹੈ, ਉਹ ਜਿਹੜੇ ਬਚਨ ਨੇ ਤੁਹਾਡੇ ਇਤਿਹਾਸ ਦੇ ਗ੍ਰੰਥਾਂ ਵਿੱਚ ਸਾਂਭੇ ਪਏ ਨੇ, ਜੇ ਜੁੜੀਏ ਉਹਨਾਂ ਗ੍ਰੰਥਾਂ ਦੇ ਨਾਲ ਮਹਾਂਪੁਰਖ ਦੇ ਹੱਥਾਂ ਦੇ ਵਿੱਚ ਪੈਦਾ ਹੋਏ ਨੇ। ਬੜੇ ਬੱਚਿਆਂ ਨੂੰ ਉਹਨਾਂ ਜਨਮ ਦਵਾਇਆ ਹੈ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਇਹ ਜਿਹੜਾ ਜਣੇਪੇ ਵਾਲਾ ਕਾਰਜ ਸੀ ਨਾ, ਇਹਨੂੰ ਉਸ ਵੇਲੇ ਦਾਈਆਂ ਹੀ ਕਰਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਦੇ ਵਾਂਗ ਹਸਪਤਾਲ ਤਾਂ ਉਦੋਂ ਹੈ ਨਹੀਂ ਸੀ। ਸੋ ਇਹ ਜਿਹੜੀ ਡਿਲੀਵਰੀ ਦਾ ਕੰਮ ਸੀ, ਇਹ ਦਾਈਆਂ ਜਾ ਰਹੇ ਹਨ। ਰਸਤੇ ਦੇ ਵਿੱਚ ਹੁਣ ਇੱਕ ਵਿਚਾਰ ਆ ਰਹੀ ਹੈ, ਸੋਚ ਰਹੇ ਹੈ ਵੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਅੱਜ ਅਵਤਾਰ ਹੋਇਆ ਹੈ, ਛੇ ਘੰਟੇ ਇਹਨਾਂ ਦੇ ਜਨਮ ਨੂੰ ਹੋਏ ਹੈ, ਮੇਰੀ ਉਮਰ ਸੱਤਰ ਸਾਲ ਦੀ ਮੇਰੀ ਉਮਰ ਹੈ, ਪਤਾ ਨਹੀਂ ਕਦੋਂ ਇਸ ਠੀਕਰੇ ਨੇ ਫੁੱਟ ਜਾਣਾ ਹੈ। ਕਹਾਂ ਵਿਸਾਸਾ ਇਸ ਭਾਟੇ ਕਾ ਕਿਤਨਾ ਕੁ ਲਾਗੈ ਠਣਕਾ, ਪਤਾ ਨਹੀਂ ਕਦੋਂ ਠੀਕਰਾ ਫੁੱਟ ਜਾਣਾ ਹੈ। ਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਅੱਜ ਅਵਤਾਰ ਹੋਇਆ ਹੈ, ਤੇ ਕਿਤੇ ਐ ਨਾ ਹੋਵੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉਪਦੇਸ਼ ਕਰਨ ਲੱਗਣ ਤੋਂ ਪਹਿਲਾਂ ਮੈਂ ਇਸ ਦੁਨੀਆ ਤੋਂ ਨਾ ਚਲਿਆ ਜਾਵਾਂ। ਅਰਦਾਸ ਕਰਦਾ ਹੈ, ਹੇ Waheguru ਈਸ਼ਵਰ, ਇੰਨੀ ਕੁ ਲੰਮੀ ਉਮਰ ਮੈਨੂੰ ਥੋੜ੍ਹੀ ਜਿਹੀ ਬਖਸ਼ ਦੇ, ਮੈਂ ਗੁਰੂ ਨਾਨਕ ਸਾਹਿਬ ਮਹਾਰਾਜ।
ਆਮ ਨਹੀਂ ਖਾਸ ਲੱਗਦਾ ਅੱਜ ਦਾ ਜੰਮਿਆ ਬਾਲ ਪਿਆਰਾ। ਹਾਂ, ਜਿੱਥੇ ਬਾਬੇ ਜਨਮ ਲਿਆ, ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਭਗਤੀ, ਨਾਨਕ ਰੱਖਣਾ ਭੈਣ ਨਾਨਕੀ ਭਗਤੀ।
ਦਾ। ਨਾਨਕ
ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ
ਨਾਨਕ ਰੱਖਣਾ
ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਨਕੀ ਕਹੇ ਵੀਰ ਦਾ।
ਕਾਲ ਵੇ ਅੰਤ ਪਿਆਰਾ, ਮਾਤ ਪਿਤਾ ਦੀ ਅੱਖ ਦਾ ਤਾਰਾ।
ਪਿਆਰਾ ਮਾਤ ਪਿਤਾ ਦੀ
ਕਾਮ ਨਹੀਂ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਆਮ ਨਹੀਂ ਖਾਸ ਲੰਘਦਾ, ਅੱਜ ਦਾ ਜੰਮਿਆ।
ਹਾਂ, ਜਿੱਥੇ ਬਾਬੇ ਜਨਮ ਲਿਆ, ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਕਹੇ। ਨਾਨਕ ਰੱਖਣਾ ਮਾਨ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਭੈਣ ਨਾਨਕੀ ਕਹੇ ਵੀਰ ਦਾ,
ਨਾਨਕ ਰੱਖਣਾ ਮਾਨ,
ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਮਾਨ।
ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਭੈਣ ਨਾਨਕੀ ਕਹੇ ਵੀਰ ਦਾ।
ਚਿੱਤ ਕਰਦਾ ਪੰਧ ਦੇਵਾਂ ਸੇਰਾ, ਇੱਕ ਦਿਨ ਦਾ ਹਜੇ ਵੀਰ ਹੈ ਮੇਰਾ।
ਕਰਦਾ ਪੰਜ ਦੇਵਾ ਤੇਰਾ, ਇੱਕ ਦਿਨ ਦਾ ਅਜੇ ਵੀਰ ਮੇਰਾ।
ਲਾਡ ਲਡਾਉਂਦੀ ਮੈਂ ਨਾ ਥੱਕਦੀ, ਰੁੱਸ ਨਾ ਜਾਵੇ ਵੀਰ ਹੈ ਮੇਰਾ।
ਲਾਡ ਲਡਾਉਂਦੀ ਮੈਂ ਨਾ ਥੱਕਦੀ, ਰੁੱਸ ਨਾ ਜਾਵੇ ਵੀਰ ਮੇਰਾ।
ਜਦੋਂ ਪਿਆਰ ਦੇ ਨਾਲ ਬੁਲਾਵਾਂ, ਜਦੋਂ ਪਿਆਰ ਦੇ ਨਾਲ ਬੁਲਾਵਾਂ, ਭਰ ਕੇ ਉੱਠਦਾ ਬਾਂਹ, ਭੈਣ ਨਾਨਕੀ ਕਹੇ। ਨਾਨਕ ਰੱਖਣਾ ਮਾਨ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਭੈਣ ਨਾਨਕੀ ਕਹੇ ਵੀਰ ਦਾ।
ਬੋਲੋ ਨਾਨਕ ਰੱਖਣਾ ਜੀ ਭੈਣ ਨਾਨਕੀ ਕਹੇ।
ਵੀਰ ਦਾ, ਭੈਣ ਨਾਨਕੀ ਕਹੇ ਵੀਰ ਦਾ।
ਕਾਲ ਕੇ ਅੰਤ ਪਿਆਰਾ, ਮਾਤ ਪਿਤਾ ਦੀ ਅੱਖ ਦਾ ਤਾਰਾ।
ਕਾਲ ਰੂਪੇ ਅਤਿ ਪਿਆਰਾ, ਮਾਤ ਪਿਤਾ ਦੀ
ਆਮ ਨਹੀਂ ਏ ਖਾਸ ਹੈ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਆਮ ਨਹੀਂ ਏ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਨੀ ਜਿੱਥੇ ਬਾਬੇ ਜਨਮ ਲਿਆ, ਹਾਂ ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਸੋਹਣੀ ਥਾਂ, ਭੈਣ ਨਾਨਕੀ ਕਹੇ, ਨਾਨਕ ਰਖਣਾ ਨਾਮ, ਭੈਣ ਨਾਨਕੀ ਕਹੇ ਵੀਰਤਾ।
ਨਾਨਕ ਰਖਣਾ ਨਾਮ, ਭੈਣ ਨਾਨਕੀ ਕਹੇ ਵੀਰਤਾ। ਨਾਨਕ ਰਖਣਾ ਨਾਮ, ਭੈਣ ਨਾਨਕੀ ਕਹੇ ਵੀਰਤਾ। ਭੈਣ ਨਾਨਕੀ ਕਹੇ
ਉਹ ਬੇਸਮਝ ਜ਼ਮਾਨਾ ਕੀ ਜਾਣੇ ਕਿਸ ਸੁਰ ਵਿੱਚ ਵੱਜਦੀ। ਬੇਸਮਝ ਜ਼ਮਾਨਾ ਕੀ ਜਾਣੇ ਕਿਸ ਸੁਰ ਵਿੱਚ ਵੱਜਦੀ ਏ।
ਸਮਝ ਜ਼ਮਾਨਾ ਕੀ ਜਾਣੇ ਸੁਰ ਵਿੱਚ ਵੱਜਦੀ ਏ। ਬੇਸਮਝ ਜ਼ਮਾਨਾ ਕੀ ਜਾਣੇ ਕਿਸ ਸੁਰ ਵਿੱਚ ਵੱਜਦੀ ਏ।
ਬੇਸਮਝ ਜ਼ਮਾਨਾ ਕੀ ਜਾਣੇ।
ਕੀ ਜਾਣੇ ਵੱਜਦੀ ਏ।
ਤੇਰੀਆਂ ਸਾਰੀਆਂ ਭੁੱਖਾਂ ਮਿਟ ਗਈਆਂ। ਰੱਜੀ, ਰੱਜੀ ਦਾ ਸ਼ਬਦ ਸਾਧ ਸੰਗਤ ਜੇ ਅਰਥ ਪੜੋ ਨਾ, ਰੱਜੀ ਇਹ ਨਹੀਂ ਜਿਹਦੇ ਕੋਲ ਬਹੁਤਾ ਪੈਸਾ ਹੋਵੇ, ਬਹੁਤਾ ਧਨ ਹੋਵੇ, ਬਹੁਤੀ ਜਾਇਦਾਦ ਹੋਵੇ।